ਡੈਡੀ ਜੀ, ਇਹ ਕੀ ਕਰ ਰਹੇ ਹੋ?
ਆਪਾਂ ਪੁੱਤਰ ਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਵੀਰਿਓ, ਲਾਈਵ ਹੋ ਰਿਹਾ ਤੇ ਸ਼ੇਅਰ ਕਰ ਦਿਓ। ਜੇ ਕੁਝ ਫਲ ਪ੍ਰਾਪਤ ਕਰਨਾ ਹੈ ਤੇ ਫਿਰ ਪਹਿਲਾਂ ਬੀਜਣਾ ਪੈਂਦਾ। ਬਾਣੀ ਦੇ ਬਚਨ ਆ ਨਾ, ਆਪੇ ਬੀਜ ਆਪੇ ਹੀ ਖਾਹੁ। ਤੁਹਾਨੂੰ ਬੀਜਣਾ ਪਏਗਾ ਜੇ ਕੁਛ ਤੁਸੀਂ ਛਕਣਾ ਹੈ, ਖਾਣਾ ਹੈ। ਕਰਮ ਕਮਾਉਣੇ ਪੈਣਗੇ। ਕਰਮ ਬੀਜ ਹੈ ਤੇ ਬੀਜਾਂ ਨੂੰ ਫਲ ਲੱਗਦਾ। ਤੇ ਬੀਜ ਆਪਾਂ ਧਰਤੀ 'ਚ ਵੀ ਬੀਜਦੇ ਹਾਂ ਤਾਂ ਸਾਰਿਆਂ ਨੂੰ ਪਤਾ ਕਿ ਧਰਤੀ ਵਿੱਚ ਬੀਜ ਬੀਜੇ ਜਾਂਦੇ ਆ, ਫਿਰ ਉਹਨਾਂ 'ਚੋਂ ਫਲ ਪ੍ਰਾਪਤ ਹੁੰਦਾ ਆ। ਇਸੇ ਤਰ੍ਹਾਂ ਸਰੀਰ ਵੀ ਖੇਤ ਹੈ। ਮਹਾਰਾਜ ਕਹਿੰਦੇ ਇਹਦੇ ਵਿੱਚ ਤੁਸੀਂ ਕਰਮ ਕਮਾ ਕੇ ਫਲ ਪ੍ਰਾਪਤ ਕਰ ਸਕਦੇ ਆ। ਸ਼ੁਭ ਗੁਣਾਂ ਦੇ ਫਲ ਲੱਗਦੇ ਆ, ਗਿਆਨ ਰੂਪੀ ਫਲ ਲੱਗਦੇ ਆ। ਅੱਜ ਹੁਣ ਆਪਾਂ ਜਿਹੜਾ ਧਰਤੀ 'ਚ ਬੀਜਿਆ ਸੀ, ਦੇਖੋ, ਆ ਦੇਖੋ ਘਰ ਦੀ ਸਬਜ਼ੀ। ਘਰ ਦੀ ਸਬਜ਼ੀ ਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਛੱਡ ਕੇ ਨਿਰਾ ਸਰਕਾਰਾਂ ਨੂੰ ਦੋਸ਼ ਨਾ ਦਿਆ ਕਰੀਏ ਆਪਾਂ, ਸਰਕਾਰਾਂ ਮਾੜੀਆਂ ਜੀ, ਸਰਕਾਰਾਂ ਮਾੜੀਆਂ। ਆਪਣੇ ਅੰਦਰ ਲਗਨ ਨਹੀਂ ਰਹੀ ਘਰ ਦੀ, ਆਪਾਂ ਸਬਜ਼ੀ ਨਹੀਂ ਲਾਉਂਦੇ, ਫਿਰ ਆਪਾਂ ਫਲਦਾਰ ਬੂਟੇ ਨਹੀਂ ਲਾਉਂਦੇ, ਫਿਰ ਮਿਹਨਤ ਨਹੀਂ ਕਰਦੇ, ਠੀਕ ਹੈ ਨਾ। ਇਸ ਲਈ ਆਪਾਂ ਸਰਕਾਰਾਂ ਨੂੰ ਦੋਸ਼ ਬਾਹਲਾ ਦਿੰਦੇ ਆ ਤੇ ਗਲਤੀਆਂ ਆਪਣੀਆਂ ਵੀ ਆ। ਹੁਣ ਦੇਖੋ ਤੁਸੀਂ ਘਰ ਦੀ ਤੁਸੀਂ ਸਬਜ਼ੀ ਵੇਖੋ, ਮਹਾਰਾਜ ਸੱਚੇ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ ਹੈ ਕਿ ਨਹੀਂ। ਆਹ ਦੇਖੋ ਤੁਹਾਡੇ ਸਾਹਮਣੇ ਇਹ ਕਿੰਨਾ ਆਨੰਦ ਹੈ। ਲੈ ਤੇ ਮੇਰੇ ਵੀਰ ਬਣੇ ਨਾ, ਇਹ ਲਾਇਆ ਕਰੋ ਸ਼ੌਂਕ, ਸ਼ੌਂਕ ਪੈਦਾ ਕਰੋ ਆਪਣੇ ਅੰਦਰ ਬੂਟੇ ਲਾਉਣ ਦਾ, ਸਬਜ਼ੀ ਲਾਉਣ ਦਾ। ਲਾਈਵ ਕਿਤੇ ਕੀਤਾ ਨਹੀਂ ਤੇ ਮੇਰੇ ਵੀਰ ਬਣੇ ਅੱਜ ਸ਼ੇਅਰ ਕਰ ਦਿਓ। ਤੁਹਾਨੂੰ ਬੇਨਤੀ ਹੈ ਕਿ ਕਿਸੇ ਦਾ ਮਨ ਬਣ ਜਾਂਦਾ, ਕਿਸੇ ਦੇ ਅੰਦਰ ਥਾਂ ਕਿਸੇ ਕੋਲੇ ਪਿਆ ਹੁੰਦਾ, ਸ਼ੌਂਕ ਪੈਦਾ ਹੋ ਜਾਂਦਾ ਕਿਸੇ ਨੂੰ ਵੀ ਯਾਰ ਹੈ। ਆ ਦੇਖ ਲਓ ਤੁਸੀਂ, ਆਹ ਤੁਹਾਡੇ ਸਾਹਮਣੇ ਆ। ਹਾਂਜੀ, ਇਸ ਲਈ ਸਾਡੇ ਅੰਦਰ ਸ਼ੌਂਕ ਨਹੀਂ ਰਿਹਾ, ਸਾਡੇ ਅੰਦਰ ਜਜ਼ਬਾ ਨਹੀਂ ਹੈਗਾ ਕੁਝ ਕਰਨ ਦਾ। ਸਪਿਰਟ ਵੀ ਹੋਣਾ ਚਾਹੀਦਾ, ਜਨੂਨ ਵੀ ਹੋਣਾ ਚਾਹੀਦਾ, ਠੀਕ ਹੈ ਨਾ। ਕੁਛ ਕਰਨ ਦਾ ਤੁਹਾਡੇ ਅੰਦਰ ਲਗਨ ਹੋਣੀ ਚਾਹੀਦੀ ਹੈ, ਜਜ਼ਬਾ ਹੋਣਾ ਚਾਹੀਦਾ, ਫੇਰ ਹੀ ਗੱਲਾਂ ਬਣਦੀਆਂ। ਜੇ ਤੁਹਾਡੇ ਅੰਦਰ ਕੋਈ ਚਾਅ ਹੀ ਨਹੀਂ, ਤੁਹਾਨੂੰ ਸ਼ੌਂਕ ਹੀ ਨਹੀਂ ਕੁਛ ਕਰਨ ਦਾ। ਹਾਂਜੀ, ਇਹ ਹੁਣ ਤੁਸੀਂ ਵੇਖੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਿੰਨਾ ਫਲ ਦਿੰਦਾ। ਪਰ ਇਹ ਸ਼ੌਂਕ ਸਾਨੂੰ ਸਾਡੇ ਬਾਪੂ ਨੇ ਪਾਇਆ, ਠੀਕ ਹੈ ਨਾ। ਇਹ ਇਹ ਸਾਨੂੰ ਲਗਨ ਲੱਗਦੀ ਹੁੰਦੀ ਆ ਸਕੂਲਾਂ ਚੋਂ। ਸਕੂਲਾਂ ਦੇ ਅੰਦਰ ਬੱਚਿਆਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਫੁੱਲ ਬੂਟੇ ਲਾਉਣ ਦੀ, ਸਬਜ਼ੀ ਲਾਉਣ ਦੀ ਸਿਖਾਉਣਾ ਚਾਹੀਦਾ, ਉਹਨਾਂ ਨੂੰ ਸਿੱਖਿਆ ਦੇਣੀ ਚਾਹੀਦੀ। ਸਕੂਲਾਂ ਦੇ ਵਿੱਚ ਵੀ ਹੁਣ ਉਹ ਗੱਲਾਂ ਰਹੀਆਂ ਨਹੀਂ। ਫੇਰ ਸੰਗਤ ਵਿੱਚ, ਸਤਿਗੁਰੂ ਦੀ ਸੰਗਤ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਦੀ ਸੰਗਤ ਵਿੱਚੋਂ ਵੀ ਬੜਾ ਕੁਝ ਮਿਲਦਾ। ਤੇ ਮਾਤਾ ਪਿਤਾ ਦੇ ਕੋਲੋਂ ਲਗਨ ਪੈਦਾ ਹੁੰਦੀ ਹੈ, ਸਕੂਲ ਵਿੱਚੋਂ ਇਹ ਸਿੱਖਿਆ ਮਿਲਦੀ ਹੈ। ਸੰਗਤ ਕਰੀਏ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ, ਉੱਥੋਂ ਬੰਦਾ ਗੁਣ ਸਿੱਖਦਾ। ਤੇ ਫੇਰ ਦੇਖੋ ਤੁਸੀਂ ਇੱਧਰ ਆ ਜਾਓ, ਇੱਕ ਹੋਰ ਗੱਲ ਦੱਸੀਏ ਤੁਹਾਨੂੰ ਵੀ ਆ ਜਿਵੇਂ ਵੇਲ ਹੈ, ਇਹ ਤਾਂ ਸਬਜ਼ੀਆਂ ਦੀ ਵੇਲ ਆ, ਫੁੱਲਾਂ ਦੀਆਂ ਵੇਲਾਂ ਵੀ ਹੁੰਦੀਆਂ, ਅੰਗੂਰਾਂ ਦੀ ਵੇਲ ਵੀ ਹੁੰਦੀ ਹੈ। ਆਹ ਦੇਖੋ, ਉਹ ਵੇਲ ਨੂੰ ਸਹਾਰਾ ਦੇਤਾ, ਸਹਾਰਾ ਦੇ ਕੇ ਤੇ ਕੋਠੇ ਤੇ ਲੈ ਗਏ, ਤੇ ਉਹ ਕੰਧ ਨਾਲ ਵੀ ਕੱਦੂ ਲੱਗਾ, ਕੋਠੇ ਤੇ ਵੀ ਕੱਦੂ ਲੱਗਿਆ। ਇਸੇ ਤਰ੍ਹਾਂ ਤੁਹਾਡੀ ਜਿਹੜੀ ਵਿਚਾਰਧਾਰਾ ਹੈ, ਮਨੁੱਖੀ ਜੀਵਨ ਦੀ ਵਿਚਾਰਧਾਰਾ, ਸਾਡੇ ਵਿਚਾਰ ਇਹ ਵੀ ਵੇਲ ਦੀ ਤਰ੍ਹਾਂ ਹੈ। ਤੁਸੀਂ ਆਪਣੀ ਵਿਚਾਰਧਾਰਾ ਨੂੰ ਜੇ ਸਹਾਰਾ ਦੇ ਦਿਓਗੇ, ਮਾੜੀ ਸੰਗਤ ਦਾ ਵੀ ਸਹਾਰਾ ਦੇ ਸਕਦੇ ਆ, ਮਾੜੀ ਸੰਗਤ। ਜੇ ਤੁਸੀਂ ਸਤਿਗੁਰੂ ਦੀ ਸੰਗਤ ਵਿੱਚ ਆਪਣੇ ਵਿਚਾਰਾਂ ਨੂੰ ਗੁਰੂ ਦੀ ਵਿਚਾਰਧਾਰਾ ਦੀ ਸੰਗਤ ਹੋ ਗਈ, ਸਹਾਰਾ ਦਿੱਤਾ ਗੁਰੂ ਦੀ ਵਿਚਾਰਧਾਰਾ ਦਾ, ਤੇ ਤੁਸੀਂ ਉਹ ਦੇਖ ਲਓ ਵੇਲ ਦੀ ਤਰ੍ਹਾਂ ਤੁਹਾਡਾ ਜੀਵਨ ਉੱਚਾ ਹੋ ਸਕਦਾ। ਮਨੁੱਖ ਸ਼ੁਭ ਗੁਣਾਂ ਦਾ ਧਾਰਨੀ ਹੋ ਜਾਂਦਾ। ਮਨੁੱਖੀ ਜੀਵਨ ਨੂੰ ਬਹੁਤ ਵੱਡੇ ਫਲ ਲੱਗਦੇ ਆ, ਪਰ ਗੁਰੂ ਦੀ ਸਿੱਖਿਆ ਸੁਣ ਕੇ। ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਸ ਲਈ ਤੇ ਜੇ ਹੁਣ ਇਹਨੂੰ ਆਪਾਂ ਸਹਾਰਾ ਨਾ ਦਈਏ, ਜਿਵੇਂ ਫੁੱਲਾਂ ਦੀ ਵੇਲ ਲੋਕਾਂ ਨੇ ਵੇਖੋ ਕੋਠਿਆਂ ਤੇ ਚੜ੍ਹਾਈਆਂ ਹੋਈਆਂ, ਅੰਗੂਰਾਂ ਦੀਆਂ ਵੇਲਾਂ ਕਈਆਂ ਨੇ ਕੋਠਿਆਂ ਤੇ ਚੜ੍ਹਾਈਆਂ ਹੋਈਆਂ, ਤੇ ਜੇ ਆਪਾਂ ਵੇਲ ਨੂੰ ਸਹਾਰਾ ਨਾ ਦਈਏ ਤਾਂ ਉੱਥੇ ਹੀ ਉਹ ਸੁੰਗੜ ਕੇ ਰਹਿ ਜਾਂਦੀ ਹੈ, ਉਹਦਾ ਵਿਕਾਸ ਹੀ ਨਹੀਂ ਹੁੰਦਾ, ਉਹਦੀ ਡਿਵੈਲਪਮੈਂਟ ਹੀ ਨਹੀਂ ਹੁੰਦੀ, ਸੁੱਕ ਸੜ ਜਾਂਦੀ ਹੈ। ਉਹਨੂੰ ਨੀਵੇਂ ਥਾਂ ਲੈ ਜਾਈਏ ਵੇਲ ਨੂੰ, ਡੂੰਘੀ ਉਤਰ ਜਾਂਦੀ ਹੈ। ਇਸੇ ਤਰ੍ਹਾਂ ਸਾਡੀ ਵਿਚਾਰਧਾਰਾ, ਇਹ ਵਿਚਾਰਧਾਰਾ ਨੂੰ ਜੇ ਤੁਸੀਂ ਊਤਮ ਸੰਗਤ ਊਤਮ ਹੋਵੇ, ਵਾਹ ਕੈਸਾ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਵਚਨ ਹੈ। ਵਿਚਾਰਧਾਰਾ ਵੇਖ ਲਓ ਕਿਹੋ ਜਿਹੀ ਚੀਜ਼ ਆ। ਉੱਤਮ ਸੰਗਤ ਕਰੀਏ, ਉੱਤਮ ਵਿਚਾਰਧਾਰਾ ਤੁਹਾਨੂੰ ਮਿਲ ਜੇ ਤੇ ਤੁਹਾਡਾ ਜੀਵਨ ਉੱਚਾ ਹੋ ਜਾਂਦਾ। ਦੇਖ ਲਓ ਤੁਸੀਂ, ਉਹਨੂੰ ਸਹਾਰਾ ਦੇਤਾ, ਉਹ ਵੇਖ ਕੱਦੂ ਕਿੱਥੇ ਲਮਕੀ ਜਾਂਦਾ, ਉਹ ਵੀ ਤੋੜਨਾ ਹਲੇ ਆਪਾਂ। ਇੱਧਰ ਆ ਜਾਓ, ਨੇੜੇ ਕਰਕੇ ਦਿਖਾ ਦਿਓ ਉਹਨਾਂ ਨੂੰ, ਦਰਸ਼ਕਾਂ ਨੂੰ। ਇਸ ਲਈ ਵੀਰ ਮੇਰਿਓ, ਇਹ ਇੰਨੀ ਖੁਸ਼ੀ ਮਿਲਦੀ ਆ ਨਾ ਘਰ ਦੀ ਸਬਜ਼ੀ ਲਾ ਕੇ, ਫੇਰ ਜਦੋਂ ਤੁਸੀਂ ਤੋੜ ਕੇ ਖਾਂਦੇ ਆ, ਇਹਦਾ ਫਿਰ ਆਨੰਦ ਹੀ ਵੱਖਰਾ ਹੁੰਦਾ, ਇਹਦਾ ਰਸ ਹੀ ਵੱਖਰਾ ਹੁੰਦਾ। ਆ ਫਿਰ ਕੱਦੂ ਹੈ, ਕਹਿੰਦਾ ਛੋਟਾ ਜਿਹਾ ਤੋੜ ਕੇ ਜਦੋਂ ਖਾਧਾ, ਐਨ ਇੱਕ ਮਿੰਟ 'ਚ ਘੁਲ ਗਿਆ। ਉਹ ਦੇਖੋ ਲੱਗਿਆ, ਉਹ ਕਿੱਥੇ ਲੱਗਿਆ। ਹਾਂਜੀ, ਕਮਾਲ ਹੀ ਹੋ ਗਈ, ਇੰਨਾ ਵਧੀਆ ਮਲਾਈ ਵਾਂਗੂ ਬਣਿਆ ਟੇਸਟ ਦਾ।
ਇਸ ਲਈ ਸੱਚੇ ਪਾਤਸ਼ਾਹ ਮਹਾਰਾਜ, ਸ਼ੇਅਰ ਕਰ ਦਿਓ ਵੀਡੀਓ, ਕਿਸੇ ਦੇ ਆ ਖਾਨੇ 'ਚ ਪੈ ਜੇ ਗੱਲ। ਜਿਹਦੇ ਕੋਲੇ ਥਾਂ ਪਿਆ ਹੁੰਦਾ ਕੋਈ ਲਾ ਹੀ ਦਿਓ, ਜਿਹਦੇ ਕੋਲੇ ਜਗ੍ਹਾ ਪਈ ਹੈ ਨਾ, ਉਹ ਭਾਈ ਲਾਭ ਉਠਾਓ, ਫੁੱਲ ਬੂਟੇ ਲਾਓ, ਫਲਦਾਰ ਬੂਟੇ ਲਾਓ, ਘਰ ਦੀਆਂ ਸਬਜ਼ੀਆਂ ਲਾਓ, ਖੁਸ਼ੀਆਂ ਮਨਾਓ, ਆਨੰਦ ਪਾਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀਆਂ ਸਾਡੀਆਂ ਗੱਲਾਂ, ਸ਼ੇਅਰ ਕਰ ਦਿਓ। ਧੰਨਵਾਦ।